ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਪਹੁੰਚੇ ਹਾਂ ਜੀ ਸਮਾਣਾ ਨਰਸਰੀ ਦੇ ਵਿੱਚ। ਸਮਾਣਾ ਨਰਸਰੀ ਦੇ ਵਿੱਚ ਤੁਹਾਨੂੰ ਅੱਜ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਦੇ ਪੇੜ ਨੇ ਜਿਹੜੇ ਆਪਾਂ ਕਦੇ ਦੇਖੇ ਵੀ ਨਹੀਂ ਹੈਗੇ, ਵੀ ਇਦਾਂ ਦੇ ਵੀ ਪੇੜ ਹੁੰਦੇ ਨੇਗੇ, ਮੰਨ ਲਓ ਬੂਟੇ ਵਗੈਰਾ ਹਨਾ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਸਾਰੀ ਨਰਸਰੀ ਹੀ ਨਰਸਰੀ। ਆ ਦੇਖੋ, ਅੱਡ ਅੱਡੇ ਪੇੜ ਨੇਗੇ ਤੇ ਗੁਲਾਬ ਦੇ ਫੁੱਲ ਬਹੁਤ ਭਾਂਤੇ ਨੇਗੇ, ਮੰਨ ਲਓ ਪੇਡੇ। ਤੇ ਅੱਜ ਆਪਾਂ ਆਏ ਹੋਏ ਆ ਨਰਸਰੀ ਦੇ ਵਿੱਚ, ਤੁਹਾਨੂੰ ਦਿਖਾਣੇ ਆਗੇ ਵੀ ਕਿੱਦਾਂ ਦੇ ਹੁੰਦੇ ਨੇਗੇ। ਇੱਥੇ ਅੱਡ ਅੱਡ ਤਰ੍ਹਾਂ ਦੇ ਗੁਲਾਬ ਨੇਗੇ, ਬਹੁਤ ਤਰ੍ਹਾਂ ਦੇ ਗੁਲਾਬ ਨੇ, ਕਸ਼ਮੀਰ ਕੋਈ ਕਿਤੋਂ ਦਾ, ਕੋਈ ਕਿਤੋਂ ਦਾ। ਤੇ ਤੁਹਾਨੂੰ ਦਿਖਾਣੇ ਆਗੇ। ਆਹ ਦੇਖੋ ਜੀ, ਆਹ ਵੀ ਗੁਲਾਬ ਹੈ, ਕਈ ਭਾਂਤੇ ਨੇਗੇ। ਆਹ ਦੇਖੋ, ਇੱਧਰ ਆ ਦੂਜੇ ਪੇਡੇ ਨੇਗੇ। ਕਈਆਂ ਦੇ ਤਾਂ ਆਪਾਂ ਨੂੰ ਨਾ ਬਸ ਐਂ ਪਤਾ ਵੀ ਗੁਲਾਬ ਦੇ ਫੁੱਲ ਨੇਗੇ, ਊਂ ਨਹੀਂ ਆਪਾਂ ਨਾ ਜਾਣ। ਜਿਵੇਂ ਆਹ ਗੁਲਾਬ ਹੈ, ਆਹ ਦੇਖੋ, ਇਹਦੇ ਕੁਛ ਵੀ ਨਹੀਂ ਲੱਗਿਆ ਹੈਗਾ। ਤੇ ਕਾਫੀ ਵੱਡੀ ਨਰਸਰੀ ਹੈ ਜੀ ਇਹ, ਆਪ ਵੀ ਆਪ ਵੀ ਬਹੁਤ ਤਿਆਰ ਕਰਦੇ ਨੇਗੇ। ਅਮਰੂਦ ਨੇ, ਕਹਿੰਦੇ ਛੋਟੇ ਛੋਟੇ ਜਿਹੇ ਪੇਡੇ ਨੇਗੇ, ਕਹਿੰਦੇ ਵੀ ਇਹਨਾਂ ਦੇ ਅਗਲੇ ਮਹੀਨੇ ਫਲ ਲੱਗ ਜੂਗਾ। ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਇਹ ਤੇ ਕਹਿੰਦੇ ਨੇ ਕਿ ਪੇਡੇ ਛੋਟੇ ਛੋਟੇ ਨੇ, ਕਹਿੰਦੇ ਵੀ ਅਗਲੇ ਮਹੀਨੇ ਇਹਨਾਂ ਦੇ ਫਲ ਲੱਗ ਜੂਗਾ। ਹੁਣ ਆਪਾਂ ਅਗਲੀ ਨਰਸਰੀ ਦਿਖਾਉਣੇ ਆ ਤੁਹਾਨੂੰ। ਬਹੁਤ ਸੋਹਣੇ ਫੁੱਲ ਨੇ। ਹਾਏ ਹਾਏ। ਬਸ ਕਈ ਵਾਰ ਨਰਸਰੀ 'ਚ ਆਓ, ਧਿਆਨ ਰੱਖਿਆ ਕਰੋ ਕਿਉਂ ਚੀਕਣੀ ਮਿੱਟੀ ਹੁੰਦੀ ਹੈਗੀ, ਪੈਰ ਤਿਲਕਦੇ ਨੇ। ਮੇਰਾ ਵੀ ਹੁਣ ਤਿਲਕ ਗਿਆ ਸੀ, ਬਚਤ ਰਹਿ ਗਈ। ਬਸ ਐਂ ਫਰਕ, ਐਂ ਫਾਇਦਾ ਵੀ ਇਹ ਸਾਰਾ ਉਰੇ ਕੱਚਾ ਹੈਗਾ ਇਹਨਾਂ ਦੇ ਕੋਲੇ। ਆ ਦੇਖੋ ਜੀ, ਆ ਸਾਹਮਣੇ ਸਾਰਾ ਗੁਲਾਬ ਆ ਗਿਆ। दोस्त, ये किसी पार्टी का माल है? ऐसा निकाल रहे हो हैं? ਇਹ ਬਾਈ ਇਹਨਾਂ ਨੇ ਕੱਢਿਆ ਮਾਲ, ਅੱਗੇ ਕੋਈ ਗੱਡੀ ਗੁੱਡੀ ਭਰਨਗੇ ਉਹਦੇ ਵਾਸਤੇ ਸਾਰਾ। ਆ ਦੇਖੋ ਜੀ, ਇਸ ਟਾਈਮ ਤੇ ਆਪਾਂ ਤੁਹਾਨੂੰ ਦਿਖਾਣੇ ਆ ਗੁਲਾਬ। ਆ ਦੇਖੋ, ਪਰਾਂ ਵੀ ਸਾਰਾ ਗੁਲਾਬ ਸੀਗਾ, ਉਰੇ ਵੀ ਸਾਰਾ ਗੁਲਾਬ ਆ। ਆ ਦੇਖੋ, ਆ ਦੇਖੋ, ਤੁਸੀਂ ਦੇਖ ਸਕਦੇ ਹੋ। ਆਹ ਅਮਰੂਦ ਆ ਗਿਆ ਜੀ, ਇਹ ਅਮਰੂਦ ਹੋਰ ਆ, ਜਿਹੜਾ ਪਰਾਂ ਅਮਰੂਦ ਪਿਆ ਉਹ ਹੋਰ ਹੈਗਾ। ਆ ਦੇਖੋ, ਮੈਂ ਤੁਹਾਨੂੰ ਉਰੇ ਖੜ ਕੇ ਦਿਖਾਣਾ ਸਾਰਾ ਗੁਲਾਬ। ਆ ਦੇਖੋ, ਆ ਪੀਲਾ ਗੁਲਾਬ ਆ ਗਿਆ। ਇਹ ਆ ਦੇਖੋ, ਇਹ ਪੀਲਾ ਗੁਲਾਬ ਆ ਗਿਆ, ਆ ਹੋਰ ਕਲਰ ਆ ਗਿਆ, ਆਹ ਹੋਰ ਕਲਰ ਆ, ਹੋਰ ਕਲਰ ਆ। ਆ ਦੇਖੋ, ਸਾਰਾ ਹੀ ਗੁਲਾਬ ਅੱਡ ਅੱਡ ਕਲਰਾਂ ਦਾ ਹੈਗਾ, ਐ ਨਹੀਂ ਹੈਗਾ ਵੀ ਇੱਕੋ ਜਿਹਾ ਗੁਲਾਬ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਟਾਈਮ ਤੇ ਖੜੇ ਆ ਇਕੱਲੇ ਗੁਲਾਬ ਦੇ ਵਿੱਚ। ਆ ਦੇਖੋ, ਇਹ ਸਮਾਣੇ ਤੋਂ ਪਹਿਲਾਂ ਆਉਂਦੀ ਹੈ ਨਰਸਰੀ ਜੀ, ਉੱਥੇ ਆ ਕਈ ਭੰਤਾ ਗੁਲਾਬ ਹੈਗਾ। ਆਹ ਦੇਖੋ, ਇਹਨਾਂ ਨੇ ਉਰੇ ਜ਼ਮੀਨ ਠੇਕੇ 'ਤੇ ਲੈਤੀ ਹੋਈ ਹੈ, ਉਹਦੇ ਵਿੱਚ ਇਹ ਸਾਰੀ ਪੌਦ ਆਪ ਤਿਆਰ ਕਰਦੇ ਨੇ। ਕਈ ਬੰਦੇ ਨੇਗੇ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੈਗਾ, ਹੈ ਨਾ। ਕਹਿੰਦੇ ਮਿਹਨਤ ਬਹੁਤ ਜ਼ਰੂਰੀ ਹੈਗੀ। ਹੁਣ ਇੱਧਰ ਦੀ ਚੱਲਦੇ ਹਾਂ। ਆਹ ਦੇਖੋ, ਆਪਣੇ ਬੈਕ ਸਾਈਡ 'ਤੇ ਸਾਰਾ ਗੁਲਾਬ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਰੀ ਹੀ ਗੁਲਾਬ ਦੀ ਗੁਲਾਬ ਹੈ, ਤੁਸੀਂ ਦੇਖ ਸਕਦੇ ਹੋਗੇ। ਕਈ ਵੈਰਾਈਟੀਆਂ ਨੇ ਗੁਲਾਬ ਦੀਆਂ, ਇੱਕ ਵੈਰਾਈਟੀ ਨਹੀਂ ਹੈਗੀ। ਆਹ ਦੇਖੋ, ਆਹ ਸਾਰਾ ਗੁਲਾਬ ਹੈ ਜੀ। ਕਿਉਂਕਿ ਆਪਾਂ ਨੂੰ ਇਕੱਲੇ ਗੁਲਾਬ ਅਤੇ ਅਮਰੂਦ ਬਾਰੇ ਪਤਾ, ਹੋਰ ਆਪਾਂ ਨੂੰ ਪੇਡਿਆਂ ਦੇ ਨਾਂ ਬਾਰੇ ਨਹੀਂ ਹੈਗਾ ਪਤਾ। ਆਹ ਦੇਖੋ, ਤਾਂ ਫਲਦਾਰ ਬੂਟੇ, ਛਾਂਦਾਰ ਬੂਟੇ ਸਾਰੇ ਨੇਗੇ ਉਰੇ, ਲੇਕਿਨ ਜਿੰਨਾ ਜਿੰਨਾ ਦਾ ਆਪਾਂ ਨੂੰ ਪਤਾ ਹੈਗਾ ਆਪਾਂ ਉਸੇ ਦਾ ਨਾਂ ਲੈਂਦੇ ਹਾਂ, ਊਂ ਤਾਂ ਨਹੀਂ ਆਪਾਂ ਨੂੰ ਪਤਾ ਨਹੀਂ ਹੈਗਾ ਇੰਨਾ। ਆਹ ਦੇਖੋ, ਇਹ ਕਹਿੰਦੇ ਜਿਹੜੇ ਇਹਨਾਂ ਦੇ ਦਵਾਈਆਂ ਪਾਉਂਦੇ ਨੇਗੇ, ਉਰੋਂ ਨਹੀਂ ਮਿਲਦੀ ਹੈਗੀ, ਨਾ ਚੰਡੀਗੜ੍ਹ ਤੋਂ ਮਿਲੇ, ਨਾ ਪਟਿਆਲੇ ਤੋਂ, ਛੋਟੇ ਮੋਟੇ ਸ਼ਹਿਰਾਂ ਤੋਂ, ਛੋਟੇ ਦਾ ਸ਼ਹਿਰਾਂ ਦਾ ਕੀ ਮਿਲੂਗੀ। ਇਹ ਹੁਣ ਆਹ ਦੇਖਾ ਜਿਹੜੇ ਗੁਲਾਬ, ਆਹ ਗੁਲਾਬ ਦੇ ਪੇਡੇ ਕੱਢੇ ਪਏ ਨੇਗੇ, ਆਹ ਇਹ ਸਾਰੇ ਦੀ ਹੁਣ ਗੱਡੀ ਭਰਨਗੇ ਜੀ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਇਹ ਕਿਤੇ ਬਾਹਰ ਭੇਜਣਗੇ, ਤੁਸੀਂ ਦੇਖ ਸਕਦੇ ਹੋਗੇ। ਉਹ ਆ ਉਹ ਪਰਲੇ ਪਾਸੇ ਉਹਦੇ ਪੇਡੇ ਆ ਗਏ, ਕੀ ਕਹਿੰਦੇ ਹੁੰਦੇ ਨੇ, ਮੋਰ ਪੰਖੀ। ਮੋਰ ਪੰਖੀ 'ਚ ਵੀ ਕਈ ਵੈਰਾਈਟੀਆਂ ਨੇ, ਜਿਵੇਂ ਉਹ ਹਰੀ ਵੈਰਾਈਟੀ ਹੈਗੀ, ਉਹ ਕਾਲੀ ਜਿਹੀ ਵੈਰਾਈਟੀ ਹੈਗੀ ਅਤੇ ਉੱਧਰ ਹੋਰ ਹੈ। ਆਹ ਦੇਖੋ, ਮਿੱਟੀ ਵੀ ਇਹ ਅੱਡ ਵਰਤਦੇ ਨੇ, ਉਹ ਮਿੱਟੀ ਨਹੀਂ ਵਰਤਦੇ ਹੈਗੇ ਜਿਹੜੀ ਆਪਣੀ ਆਮ ਹੁੰਦੀ ਹੈਗੀ। ਦੇਖ ਸਕਦੇ ਹੋਗੇ, ਇਹ ਸਾਰੇ ਹੀ ਜਿਹੜੀਆਂ ਕਿਆਰੀਆਂ ਨੇ, ਸਾਰੀਆਂ ਗੁਲਾਬ ਦੇ ਫੁੱਲਾਂ ਦੀਆਂ ਨੇਗੀਆਂ। ਅਤੇ ਤੁਹਾਨੂੰ ਹੁਣ ਉਹ ਪਰਲੀ ਸਾਈਡ ਦਿਖਾਉਣਾ ਜਿੱਥੇ ਉਹ ਬੰਦੇ ਫਿਰਦੇ ਨੇਗੇ, ਉੱਥੇ ਵੀ ਸਾਰਾ ਗੁਲਾਬ ਹੀ ਗੁਲਾਬ ਹੈ। ਆਹ ਵੀ ਮੋਰ ਪੰਖੀ ਹੈ ਜੀ, ਇਹ ਅੱਡ ਤਰ੍ਹਾਂ ਦਾ ਮੋਰ ਪੰਖ ਹੈ, ਇਹ ਹੋਰ ਹਿਸਾਬ ਜਿਹੇ ਦਾ। ਆਹ ਪਪੀਤੇ ਦਾ ਪੇਡਾ ਆ ਗਿਆ। ਆਹ ਵੀ ਗੁਲਾਬ ਹੈ, ਲੇਕਿਨ ਇਹ 'ਤੇ ਹਜੇ ਫੁੱਲ ਨਹੀਂ ਆਏ ਹੈਗੇ। ਆਹ ਸਾਹਮਣੇ ਸਾਰਾ ਗੁਲਾਬ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਅਤੇ ਪਰਾਂ ਵੀ ਇਹਨਾਂ ਦੇ ਕੋਲ ਕਾਫੀ ਜ਼ਿਆਦਾ ਵੈਰਾਈਟੀ ਹੈ ਗੁਲਾਬ ਦੀ। ਇਹ ਸਾਰੇ ਗੁਲਾਬ ਹੈ ਜੀ, ਸਾਰੀਆਂ ਕਿਆਰੀਆਂ ਗੁਲਾਬ ਦੀਆਂ ਨੇਗੀਆਂ। ਤੁਸੀਂ ਫੁੱਲ ਦੇਖ ਸਕਦੇ ਹੋ ਕਿੰਨੇ ਕਿੰਨੇ ਭਾਂਤੇ ਨੇ ਇੱਥੇ। ਆਹ ਦੇਖ, ਇਹ ਇੱਧਰਲੀ ਸਾਈਡ ਹੋਰ ਨੇ ਜੀ ਪੇਡੇ। ਆਹ ਤਾਂ ਤੁਹਾਨੂੰ ਪਤਾ ਹੀ ਹੈ, ਇੱਕ ਆਹ ਇਹਨੂੰ ਕਹਿੰਦੇ ਨੇਗੇ ਪੌਂ ਬੋਤਲ, ਪਤਾ ਨਹੀਂ ਕੀ ਨਾਮ ਲੈਂਦੇ ਨੇ ਇਹਦਾ। ਬੜੇ ਹਰੇ ਪੇਡੇ ਦਾ ਹੁੰਦੇ ਨੇ, ਪੱਤੇ ਵੱਡੇ ਪੱਤੇ ਵਾਲੇ। ਇਹ ਵੀ ਸਾਰੀ ਗੁਲਾਬ ਦੀ ਕਿਆਰੀ ਹੈਗੀ। ਤੇ ਇੱਕ ਆਹ ਦੇਖੋ, ਇਹ ਵੀ ਸਾਰੀ ਗੁਲਾਬ ਦੀ ਕਿਆਰੀ ਹੈਗੀ। ਆਹ ਦੇਖੋ, ਇਹ 'ਤੇ ਫੁੱਲ ਵਧੀਆ ਆ ਰਹੇ ਨੇ, ਇਹ ਤੇ ਆਏ, ਦੂਜੇ ਤੇ ਆਏ ਨਹੀਂ ਹੈਗੇ। ਆਹ ਦੇਖੋ, ਤੇ ਆਏ ਨਹੀਂ, ਇਹ ਤੇ ਫੁੱਲ ਆ ਰਹੇ ਨੇਗੇ। ਆਹ ਮੋਰ ਪੰਖੀ ਆ ਗਿਆ ਜੀ, ਕਈ ਤਰ੍ਹਾਂ ਕਈ ਤਰ੍ਹਾਂ ਦੀ ਵੈਰਾਈਟੀ ਆ ਮੋਰ ਪੰਖੀ 'ਚ ਵੀ। ਇੱਕ ਆਹ ਦੇਖੋ, ਆਹ ਆ ਗਿਆ ਜੀ ਅਮਰੂਦ। ਜਿਹੜੇ ਅੰਕਲ ਕਹਿ ਰਹੇ ਸੀਗੇ, ਕਹਿੰਦਾ ਜਿਹੜੇ ਇਹ ਅਮਰੂਦ ਹੈ, ਇਹ ਸਪੈਦਾ ਅਮਰੂਦ ਆ, ਪਤਾ ਨਹੀਂ ਐਂ ਜਿਹੀ ਗੱਲ ਕਰਦੇ ਸੀ। ਇਹ 'ਤੇ ਕਹਿੰਦਾ ਬਾਰਾਂ ਮਹੀਨੇ ਤੀਹ ਦਿਨ ਫਲ ਲੱਗੂਗਾ। ਇਸ ਪੇਡੇ ਦੇ ਉੱਤੇ ਬਾਰਾਂ ਮਹੀਨੇ ਤੀਹ ਦਿਨ ਫਲ ਲੱਗਣਾ ਗਾ, ਇੱਕ ਵਾਰ ਨਹੀਂ ਵੀ ਇੱਕ ਵਾਰ ਲੱਗ ਕੇ ਹਟ ਗਿਆ। ਇਸ ਪੇੜੇ ਦੇ ਬਾਰਾਂ ਮਹੀਨੇ ਤੀਹ ਦਿਨ ਫਲ ਲੱਗਣਾ ਗਾ, ਕਿਉਂਕਿ ਇਹਨਾਂ ਨੂੰ ਹਿਸਾਬ, ਆਪਾਂ ਨੂੰ ਤਾਂ ਇੰਨਾ ਹਿਸਾਬ ਨਹੀਂ ਹੈਗਾ, ਆਪਾਂ ਨੂੰ ਦੱਸੇ ਮੁਤਾਬਕ ਹੈ ਵੀ ਬਾਰਾਂ ਮਹੀਨੇ ਤੀਹ ਦਿਨ ਹੀ ਇਹਤੇ ਫਲ ਲੱਗੂਗਾ। ਹੁਣ ਕਹਿੰਦੇ ਨੇ, ਕਹਿੰਦੇ ਇਹ ਛੋਟੇ ਛੋਟੇ ਪੇਡੇ ਨੇ, ਤੁਸੀਂ ਦੇਖ ਸਕਦੇ ਹੋਗੇ ਛੋਟੇ ਛੋਟੇ ਪੇਡੇ ਨੇਗੇ। ਅਗਲੇ ਮਹੀਨੇ ਕਹਿੰਦੇ ਇਹ 'ਤੇ ਫਲ ਲੱਗਣਾ ਸਟਾਰਟ ਹੋ ਜਾਊਗਾ। ਆਹ ਦੇਖੋ, ਇਹ ਸਾਰਾ ਕੁਛ ਆਪ ਕਰਦੇ ਨੇ ਜੀ, ਪੌਦ ਵਗੈਰਾ, ਦਵਾਈਆਂ ਦਵੂਈਆਂ। ਆਹ ਦੇਖੋ, ਆਹ ਗੇਂਦੇ ਆ ਗਏ, ਗੇਂਦੇ ਦੀ ਵੀ ਕਈ ਵੈਰਾਈਟੀਆਂ ਨੇਗੀਆਂ। ਆਹ ਜਿਹੜਾ ਸੈੱਡ ਆ, ਇਹਦੇ ਥੱਲੇ ਵੀ ਪੌਦ ਤਿਆਰ ਕਰਦੇ ਨੇ ਵੀ ਧੁੱਪ 'ਚ ਮੱਚੇ ਨਾ, ਠੰਡ ਤੋਂ ਨਾ, ਠੰਡ 'ਚ ਨਾ ਮੱਚੇ। ਜਿਹੜੀ ਆ ਦੇਖੋ, ਆਹ ਛੋਟੇ ਛੋਟੇ ਇਹ ਆਪ ਹੀ ਪੌਦ ਤਿਆਰ ਕਰਦੇ ਨੇ, ਐਂ ਨਹੀਂ ਹੈਗਾ ਵੀ ਇਹ ਬਣਿਆ ਬਣਾਇਆ ਪੇਡਾ ਲਿਆਉਂਦੇ ਨੇ ਬਾਹਰੋਂ। ਆਹ ਦੇਖੋ, ਹੁਣ ਆਪਾਂ ਦੂਜੇ ਪਾਸੇ ਆ ਗਏ ਹਾਂ। ਇੱਥੇ ਵੀ ਗੁਲਾਬ ਦੇ ਤੁਸੀਂ ਵੈਰਾਈਟੀਆਂ ਦੇਖ ਸਕਦੇ ਹੋ, ਕਿੰਨੀਆਂ ਵੈਰਾਈਟੀਆਂ ਨੇ ਗੁਲਾਬ ਦੀਆਂ। ਆਹ ਦੇਖੋ ਜੀ, ਆਹ ਦੇਖੋ, ਅੱਧਾ ਅੱਧੇ ਕਿੱਲੇ ਵਾਂਗੂ ਪਰਾਂ ਗੁਲਾਬ ਹੀ ਗੁਲਾਬ ਆ, ਇੱਧਰ ਵੀ ਅੱਧੇ ਕਿੱਲੇ ਵਾਂਗੂ ਗੁਲਾਬ ਹੀ ਗੁਲਾਬ ਆ, ਤੁਸੀਂ ਦੇਖ ਸਕਦੇ ਹੋ। ਉਹ ਉੱਥੇ ਪਾਹੇ ਤੱਕ ਜਿੱਥੇ ਆਪਣੀ ਗੱਡੀ ਖੜ੍ਹੀ ਹੈਗੀ, ਉਹ ਤੱਕ ਗੁਲਾਬ ਹੀ ਗੁਲਾਬ ਆ ਸਾਰਾ। ਇਹ ਪਪੀਤਾ ਆ ਗਿਆ। ਐਂ ਨਹੀਂ ਹੈਗਾ ਵੀ ਇੱਕ ਗੁਲਾਬ, ਕਈ ਵੈਰਾਈਟੀਆਂ ਨੇ ਗੁਲਾਬ ਦੀਆਂ, ਕਾਫੀ ਭੰਤਾ ਗੁਲਾਬ ਆ। ਆਪਾਂ ਉਰੇ ਖੜ੍ਹ ਕੇ ਦਿਖਾਉਣੇ ਤੁਹਾਨੂੰ। ਆਹ ਦੇਖੋ ਜੀ, ਕਿੰਨੇ ਸੋਹਣੇ ਲੱਗਦੇ ਨੇ ਗੁਲਾਬ ਦੇ ਪੇਡੇ। ਤੇ ਇੱਧਰ ਆ ਗਿਆ ਜੀ ਅੱਧੇ ਕਿੱਲੇ ਵਾਂਗੂ, ਇਹ ਵੀ ਸਾਰਾ ਆ ਤੁਸੀਂ ਦੇਖ ਸਕਦੇ ਹੋਗੇ, ਇਹ ਆ ਸਾਰਾ ਹੀ ਗੁਲਾਬ ਆ, ਸਾਰੇ ਦੇ ਫੁੱਲ ਆਏ ਹੋਏ ਨੇਗੇ। ਇਹ ਇਹ ਸਾਰੇ ਇਹਨਾਂ ਨੇ ਆਪ ਪੌਦ ਤੇ ਪੇੜ ਤਿਆਰ ਕੀਤੇ ਹੋਏ ਆ ਸਾਰੇ ਫੁੱਲਦਾਰ। ਆਹ ਦੇਖੋ।